ਟ੍ਰੈਫਿਕ ਪੁਲਿਸ ਨੂੰ ਇੱਕ ਵੇਖ ਕੇ ਵਿਅਕਤੀ ਗੱਡੀ ਭਜਾਉਂਦਾ, ਪਰ ਜਦੋਂ ਤਲਾਸ਼ੀ ਲਈ ਗਈ ਤੇ ਅੱਖਾਂ ਅੱਡੀਆਂ ਰਹਿ ਗਈਆਂ। ਜਾਣਕਾਰੀ ਮਿਲੀ ਹੈ ਕਿ ਬਟਾਲਾ ਟ੍ਰੈਫਿਕ ਪੁਲਿਸ ਦੇ ਵੱਲੋਂ ਕਾਲੇ ਸ਼ੀਸ਼ਿਆਂ ਵਾਲੀ ਕਾਰ ਚਲਾ ਰਹੇ ਪਾਸਟਰ ਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਹੈਰਾਨੀਜਨਕ ਤਸਵੀਰਾਂ ਸਾਹਮਣੇ ਆਈਆਂ ਨੇ। ਜਦ ਉਸ ਗੱਡੀ ਦੀ ਤਲਾਸ਼ੀ ਲਈ ਤਾਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਦੱਸਿਆ ਕਿ ਗੱਡੀ ਖੋਲ੍ਹਣ ਤੋਂ ਬਾਅਦ ਉਸ ਦੇ ਵਿੱਚੋਂ ਪਵਿੱਤਰ ਬਾਈਬਲ, ਯਿਸੂ ਮਸੀਹ ਦੀਆਂ ਤਸਵੀਰਾਂ ਅਤੇ ਪਾਸਟਰ ਨਰੂਲਾ ਦੇ ਪੋਸਟਰ ਰੱਖੇ ਹੋਏ ਸੀ ਤੇ ਉੱਥੇ ਹੀ ਉਸ ਦੀਆਂ ਜੁੱਤੀਆਂ ਵੀ ਨਾਲ ਹੀ ਪਈਆਂ ਸੀ। ਇਹ ਦੇਖ ਕੇ ਟ੍ਰੈਫਿਕ ਇੰਚਾਰਜ ਨੇ ਪਵਿੱਤਰ ਬਾਈਬਲ ਦਾ ਸਤਿਕਾਰ ਕਰਦੇ ਹੋਏ ਉਸ ਨੂੰ ਵੱਖ ਬੈਗ ਵਿੱਚ ਰੱਖਿਆ ਅਤੇ ਉਸ ਪਾਸਟਰ ਨੂੰ ਚੰਗੀਆਂ ਝਾੜਾਂ ਵੀ ਪਾਈਆਂ ਅਤੇ ਉਸ ਨੂੰ ਮੌਕੇ ਤੋਂ ਹੀ ਗੱਡੀ ਵਿੱਚ ਬਿਠਾ ਕੇ ਮਸੀਹ ਧਰਮ ਦੇ ਉੱਚ ਪਾਸਟਰ ਬਾਰੇ ਸੂਚਨਾ ਦੇ ਦਿੱਤੀ ਗਈ। ਉੱਥੇ ਹੀ ਟ੍ਰੈਫਿਕ ਇੰਚਾਰਜ ਨੇ ਦੱਸਿਆ ਕਿ ਉਹਨਾਂ ਨੇ ਇੱਕ ਚੈਕਿੰਗ ਨਾਕਾ ਦਰਅਸਲ ਲਗਾਇਆ ਹੋਇਆ ਸੀ ਅਤੇ ਇਹ ਗੱਡੀ ਦੇ ਕਾਲੇ ਸ਼ੀਸ਼ੇ ਵੇਖ ਕੇ ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਸੀ, ਪਰੰਤੂ ਉਸਨੇ ਗੱਡੀ ਰੋਕਣ ਦੀ ਬਜਾਏ ਉਸ ਨੂੰ ਹੋਰ ਭਜਾ ਲਿਆ। ਉਸ ਤੋਂ ਬਾਅਦ ਜਦੋਂ ਉਸ ਦਾ ਪਿੱਛਾ ਕੀਤਾ ਗਿਆ ਤਾਂ ਇਸ ਨੂੰ ਕਾਬੂ ਕਰ ਲਿਆ ਗਿਆ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਤੇ ਇਸ ਗੱਡੀ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ। ਉੱਥੇ ਹੀ ਇਸ ਪਾਸਟਰ ਦਾ ਕਹਿਣਾ ਸੀ ਕਿ ਉਸ ਕੋਲੋਂ ਗਲਤੀ ਹੋ ਗਈ ਹੈ, ਜੋ ਉਸਨੇ ਆਪਣਾ ਉਹ ਬੈਗ ਜਿਸ ਦੇ ਵਿੱਚ ਬਾਈਬਲ ਸੀ ਉਹ ਵੀ ਡਿੱਗੀ ਵਿੱਚ ਰੱਖ ਦਿੱਤਾ, ਜਿੱਥੇ ਉਸ ਦਾ ਹੋਰ ਸਮਾਨ ਅਤੇ ਉਸ ਦੀਆਂ ਜੁੱਤੀਆਂ ਵੀ ਪਈਆਂ ਸਨ।
ਮੇਰਾ ਅਮਰ ਪ੍ਰਤਾਪ।
ਕੀ ਹੋਇਆ ਜੀ ਅੱਜ?
ਹੋਇਆ ਸਰ ਇੱਦਾਂ ਕਿ ਐਸ ਐਚ ਓ ਸਾਹਿਬ ਨੇ ਨਾਕਾ ਲਾਇਆ ਸੀਗਾ ਅਤੇ ਮੈਨੂੰ ਇਹਨਾਂ ਹੱਥ ਦਿੱਤਾ ਅਤੇ ਮੈਨੂੰ ਪਤਾ ਨਹੀਂ ਲੱਗਾ ਵੀ ਇਹ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਅਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ, ਅਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਦੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਅਤੇ ਉਹ ਲੜਕੇ ਸੀਗੇ ਨਾਲ ਮੇਰੇ ਅਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਅਤੇ ਕਿੱਟ ਪਿੱਛੇ ਰੱਖਤੀ ਅਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਅਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਇੰਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ ਐਸ ਐਚ ਓ ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਅਤੇ
ਵੀਡੀਓ ਬੜੀ
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਅਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਅਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਅਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀ।
ਨਾਕਾਬੰਦੀ ਕੀਤੀ ਸੀ ਅ, ਜਲੰਧਰ ਰੋਡ ਤੇ ਨਜ਼ਦੀਕ ਸ- ਸਰਕਾਰੀ ਹਸਪੀਟਲ। ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਪੀ ਬੀ ਅਠਾਰਾਂ ਜੇ ਜ਼ੀਰੋ ਜ਼ੀਰੋ ਛੱਬੀ, ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ, ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ, ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। ਦੋ ਸੌ ਸੱਤ ਮੋਟਰ ਵਹੀਕਲ ਐਕਟ ਲਾ ਕੇ ਆਰ ਟੀ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿੱਥੇ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤੇ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੀ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ। ਵੇਖੋ, ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ 'ਤੇ ਆਪੇ ਐਕਸ਼ਨ ਕਰੇਗੀ।
ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ।